ਜਲੰਧਰ ਦੇ ਲਾਡੋਵਾਲੀ ਰੋਡ ਦੇ ਸਥਿਤ ਨਿਊ ਦਸ਼ਮੇਸ਼ ਨਗਰ ਦੇ ਵਿੱਚ ਇੱਕ ਕੋਲਡ ਸਟੋਰ ਦੇ ਵਿੱਚ ਗੈਸ ਲੀਕ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦਸ਼ਮੇਸ਼ ਨਗਰ ਦੇ ਮਨਿੰਦਰ ਸ਼ੰਭੂ ਨੇ ਦੱਸਿਆ ਕਿ ਪਿਛਲੇ ਕਈ ਸਾਲਾਂ ਦੇ ਵਿੱਚ ਦਸ਼ਮੇਸ਼ ਨਗਰ ਦੇ ਵਿੱਚ ਇੱਕ ਸੂਰਿਆ ਕੋਲਡ ਸਟੋਰ ਹੈ, ਜਿੱਥੇ ਹਰ ਦਸ ਦਿਨ ਬਾਅਦ ਜਿੱਥੇ ਹਰ ਦਸ ਦਿਨ ਬਾਅਦ ਗੈਸ ਲੀਕ ਹੋ ਜਾਂਦੀ ਹੈ, ਜਿਸ ਦੇ ਕਰਕੇ ਇਲਾਕਾ ਨਿਵਾਸੀਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਦੇ ਬਾਰੇ ਜਲੰਧਰ ਦੇ ਡੀਸੀ ਅਤੇ ਐਸਐਸਪੀ ਜਗਮੋਹਨ ਸਿੰਘ ਨੂੰ ਕਈ ਵਾਰ ਮਹੱਲਾ ਨਿਵਾਸੀਆਂ ਦੇ ਵੱਲੋਂ ਸ਼ਿਕਾਇਤ ਦਿੱਤੀ ਜਾ ਚੁੱਕੀ ਹੈ, ਪਰ ਕੋਈ ਵੀ ਪੁਖਤਾ ਪ੍ਰਬੰਧ ਨਹੀਂ ਕੀਤੇ ਜਾਂਦੇ। ਜਦ ਇਸ ਦੇ ਬਾਰੇ ਕੋਲਡ ਸਟੋਰ ਦੇ ਫੈਕਟਰੀ ਮਾਲਕ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਫੈਕਟਰੀ ਦੇ ਵਿੱਚੋਂ ਕੋਈ ਗੈਸ ਲੀਕ ਨਹੀਂ ਹੁੰਦੀ, ਬਲਕਿ ਗਟਰ ਦੀ ਬਲੋਕੇਜ ਦੇ ਕਾਰਨ ਇਹ ਗੈਸ ਲੀਕ ਹੁੰਦੀ ਹੈ। ਤਾਂ ਕੱਲ੍ਹ ਰਾਤ ਵੀ ਅੱਠ ਵਜੇ ਦੇ ਕਰੀਬ ਗੈਸ ਲੀਕ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ। ਮੌਕੇ ਤੇ ਪ੍ਰਸ਼ਾਸਨ ਦੇ ਵੱਲੋਂ ਪਹੁੰਚ ਕੇ, ਨਵੀਂ ਬਾਰਾਂਦਰੀ ਦੀ ਪੁਲਿਸ ਦੇ ਵੱਲੋਂ ਪਹੁੰਚ ਕੇ ਕਾਰਵਾਈ ਸ਼ੁਰੂ ਕੀਤੀ ਗਈ ਅਤੇ ਉਹਨਾਂ ਨੇ ਦੱਸਿਆ ਕਿ ਗੈਸ ਲੀਕ ਦੇ ਕਾਰਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਬਾਰਾਂਦਰੀ ਤੋਂ ਆਈ ਪੁਲਿਸ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੈਸ ਲੀਕੇਜ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਅਤੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਗੈਸ ਤੇ ਕਾਬੂ ਪਾਇਆ ਗਿਆ ਹੈ।
हाँ हाँ जी सर, अपना नाम बताएं और क्या मामला है?
ਮੇਰਾ ਨਾਮ ਕਵਲਜੀਤ ਸਿੰਘ ਹੈ ਜੀ, ਨਿਊ ਦਸ਼ਮੇਸ਼ ਲਾਡੋ ਰੋਡ ਦੇ ਰਹਿਣ ਵਾਲੇ ਹਾਂ।
ਜੀ। ਜੀ।
ਇੱਥੇ ਸਾਡੇ ਮੁਹੱਲੇ ਇੱਕ ਆਈਸ ਫੈਕਟਰੀ ਹੈਗੀ ਹੈ, ਜਿਹਦੀ ਕਿ ਗੈਸ ਹਰ ਹਫਤੇ, ਹਰ ਦਸਾਂ ਦਿਨ ਬਾਅਦ, ਪੰਦਰਾਂ ਦਿਨ ਬਾਅਦ ਲੀਕ ਹੁੰਦੀ ਹੈ।
ਜੀ। ਹੂੰ।
ਉਹ ਗੈਸ ਇੰਨੀ ਜ਼ਹਿਰੀਲੀ ਹੈ ਬਈ ਜਿੱਦਾਂ ਪੰਜਾਬੀ 'ਚ ਕਹਿ ਲਓ ਵੀ ਕਹਿਣਾ ਨਹੀਂ ਚਾਹੀਦਾ ਵੀ ਬੱਚੇ ਮਾਰੂ ਗੈਸ ਹੈ।
ਜੀ।
ਕੱਲ੍ਹ ਨੂੰ ਕੋਈ ਅਬੀ ਨਬੀ ਹੁੰਦੀ ਹੈ ਗੈਸ ਦੌਰਾਨ ਤੇ ਪੂਰੀ ਦੀ ਪੂਰੀ ਜ਼ਿੰਮੇਵਾਰੀ ਇਹਨਾਂ ਦੀ ਹੋਏਗੀ।
ਹੂੰ।
ਜੋ ਵੀ ਸਾਡਾ ਨਫਾ ਨੁਕਸਾਨ ਹੋਏਗਾ, ਇਹ ਜ਼ਿੰਮੇਵਾਰ ਹੋਣਗੇ ਪੂਰੇ ਦੇ ਪੂਰੇ।
ਕੀ ਇਹ ਸਟੋਰ ਦਾ ਨਾਮ ਕੀ ਹੈਗਾ?
ਇਹਦਾ ਨਾਂ ਰਾਜ ਆਈਸ, ਰਾਜ ਸੂਰਜ ਕੋਲਡ ਸਟੋਰ ਹੈ।
ਸੂਰਜ
ਜੀ, ਓਨਰ ਦਾ ਨਾਮ ਕੀ ਹੈਗਾ?
ਓਨਰ ਦਾ ਨਾਮ ਉਹਦਾ ਨਾਮ ਨਹੀਂ ਪਤਾ।
ਉਹਦਾ ਨਹੀਂ ਪਤਾ।
ਮਤਲਬ ਕਹਿਣ ਦਾ ਆਇਆ ਵਾ ਭਾਜੀ ਮੇਰੇ ਬਈ ਇਹਨਾਂ ਨੂੰ ਇਹ ਚਾਹੀਦਾ ਹੈ ਬਈ ਹੁਣ ਇਹ ਸਾਰਾ ਮਹੱਲਾ ਵਸ ਗਿਆ, ਇਹਨਾਂ ਨੂੰ ਫੈਕਟਰੀ ਆਪਣੀ ਬਾਹਰ ਲਾਈ ਨਹੀਂ ਚਾਹੀਦੀ ਕਿਤੇ।
ਹੂੰ। ਅ, ਕਿੰਨਾ ਟਾਈਮ ਹੋ ਗਿਆ ਇਹ ਗੈਸ ਲੀਕ ਹੁੰਦੀ ਹੈ?
ਇਹ ਗੈਸ ਲੀਕ ਹੁੰਦੇ ਆ, ਅਸੀਂ ਤੇ ਜਿੱਦਾਂ ਕਹਿੰਦੇ ਨੇ ਕਾਲੇ ਚਿੱਟੇ ਹੋ ਗਏ ਆ, ਉਦੋਂ ਦੀ ਗੈਸ ਲੀਕ ਹੁੰਦੀ ਵੀ ਹੈ।
ਅੱਛਾ, ਤੁਸੀਂ ਫਿਰ ਓਨਰ ਦੇ ਨਾਲ ਅ, ਕ- ਮੁਹੱਲੇ ਵਾਲਿਆਂ ਨਾਲ ਗੱਲ ਕੀਤੀ?
ਓਨਰ ਹੈਗਾ ਆਊਟ ਆਫ, ਜਿੱਦਾਂ ਕਹਿੰਦੇ ਨਾ ਸ਼ਹਿਰ ਤੋਂ ਬਾਹਰ ਨਹੀਂ ਹੈਗਾ, ਦੇਸ਼ ਤੋਂ ਬਾਹਰ ਹੈ।
ਅੱਛਾ, ਨਹੀਂ।
ਉਹਦੇ ਬੱਚੇ ਹੈਗੇ ਆ ਇੱਥੇ।
ਜੀ ਜੀ ਤੁਸੀਂ ਉਹਨਾਂ ਦੇ ਨਾਲ ਗੱਲ ਕੀਤੀ ਕਿ ਕਲੋਨੀ ਵਾਸੀ?
ਗੱਲ ਕੀਤੀ ਹੈ ਪ੍ਰਧਾਨ ਜੀ ਨੇ ਸਾਡੇ ਮਹੱਲੇ ਦੇ।
ਉਹ ਕਹਿੰਦਾ ਇਹਦੇ ਗਟਰ ਦੀ, ਗਟਰ ਦੀ ਗੈਸ ਆ।
ਇਹ ਗਟਰ ਦੀ ਗੈਸ ਆ।
ਆ ਗੁੜੀਆ ਦੀ ਪਹਿਲਾਂ ਕਰੋ ਇਹਨਾਂ ਸਾਰੀ ਤੁਹਾਨੂੰ।
ਗਟਰ ਦੀ ਗੈਸ ਤੇ ਇਹ ਜਿਹੜੀ ਆਈਸ ਦੀ ਗੈਸ ਹੈ ਇਹਨਾਂ ਦੀ, ਇਹਦੇ ਜ਼ਮੀਨ ਅਸਮਾਨ ਦਾ ਫਰਕ ਹੈ।
ਜੀ ਜੀ।
ਗਟਰ ਦੀ ਗੈਸ ਨਾਲ ਲੋਕੀ ਥੋੜਾ ਮਰਦੇ ਪਏ ਆ। ਇੱਥੇ ਤੇ ਸਾਰੇ ਲੋਕੀ ਮਹੱਲਾ ਛੱਡ ਕੇ ਭੱਜ ਜਾਂਦੇ ਆ। ਮਗਰੋਂ ਸਾਡੀ ਕੋਈ ਚੋਰੀ ਹੋ ਜਾਏ, ਕੋਈ ਨੁਕਸਾਨ ਹੋ ਜਾਏ, ਕੋਈ ਅੱਗ ਲੱਗ ਜਾਏ, ਕੁਛ ਲੱਗ ਜਾਏ, ਉਹਦਾ ਜ਼ਿੰਮੇਵਾਰ ਪੂਰੇ ਦਾ ਪੂਰਾ ਇਹਦਾ ਮਾਲਕ ਹੋਏਗਾ।
ਜੀ, ਅੱਜ ਜਦੋਂ ਗੈਸ ਲੀਕ ਹੋਈ ਸੀਗੀ, ਫਾਇਰ ਬ੍ਰਿਗੇਡ ਦੀ ਵੀ ਗੱਡੀਆਂ ਆਈਆਂ ਤੇ ਉਹਨਾਂ ਦਾ ਕੀ ਕਹਿਣਾ ਸੀ?
ਜੀ। ਉਹਨਾਂ ਦਾ ਕਹਿਣਾ ਸੀ ਗੈਸ ਲੀਕ ਹੋਈ, ਉਹਨਾਂ ਚਿਰ ਇਹਨਾਂ ਨੇ ਆਪਣੇ ਜੋ ਗੇਟ ਵਾਲੀ ਇਹ ਉਹ ਬੰਦ ਕਰਤਾ ਜੁਗਾੜ। ਅਸੀਂ ਸਾਰੇ ਬੱਚੇ ਪਹਿਲਾਂ ਅੰਦਰ ਡੱਕੇ, ਫਿਰ ਅੰਦਰੋਂ ਆਪਾਂ ਰਹਿ ਗਏ ਗੱਡੀਓਂ, ਫਿਰ ਅਸੀਂ ਬੱਚੇ ਮਸਾਂ ਬਾਹਰ ਅੰਦਰੋਂ ਹੀ ਕਾਰ 'ਚ ਬਹਾ ਕੇ ਇੱਥੋਂ ਬਾਹਰ ਆਏ ਕਿਲੋਮੀਟਰ ਦੇ ਪਰੇ।
ਜੀ। ਹੂੰ।
ਠੀਕ ਹੈ ਨਾ?
ਜੀ।
ਤੇ ਇਹਨਾਂ ਨੂੰ ਚਾਹੀਦਾ, ਅੱਗੇ ਵੀ ਆਪਾਂ ਜਦੋਂ ਸ਼ਿਕਾਇਤ ਵੀ ਕੀਤੀ ਹੈ, ਇਹਨਾਂ ਦੇ ਰੂਬਰੂ ਵੀ ਹੋਏ ਆ ਵੀ ਤੁਸੀਂ ਆਪਣਾ ਆਲਾ ਇੱਥੋਂ ਜਿਹੜਾ ਚਾਲੇ ਪਾ ਲਓ ਤੇ ਇਹਦੇ 'ਚ ਤੁਹਾਡੀ
ਹੂੰ। ਜੀ ਜੀ। ਕਿੱਥੇ ਸ਼ਿਕਾਇਤ ਕਿੱਥੇ ਕੀਤੀ ਆ?
ਅਸੀਂ ਉਹ ਡੀਸੀ ਉਹਨਾਂ ਨੂੰ ਕਿਹਾ, ਐਸਐਸਪੀ ਜਗਮੋਹਨ ਸਾਹਿਬ ਨੂੰ ਕਿਹਾ, ਐਸਪੀ ਤੇ ਐਸਐਚਓ ਨੂੰ ਕਿਹਾ ਤੇ ਪੀਸੀਆਰ ਨੂੰ।
ਹੂੰ। ਹਾਂਜੀ ਮੈਮ, ਆਪਣਾ ਨਾਂ ਦੱਸੋ, ਕਿੱਥੇ ਰਹਿੰਦੇ ਹੋ ਤੇ ਕੀ ਮਾਮਲਾ ਆ?
ਅ, ਅਸੀਂ ਨਿਊ ਦਸ਼ਮੇਸ਼ ਨਗਰ 'ਚ ਰਹਿੰਦੇ ਹਾਂ ਤੇ ਇੱਥੇ ਸ਼ਾਮ ਦੀ ਸਾਢੇ ਸੱਤ ਵਜੇ ਦੀ ਗੈਸ ਕਾਫੀ ਲੀਕ ਹੋ ਰਹੀ ਹੈ ਤੇ ਜੋ ਕਿ ਅੱਖਾਂ 'ਚ ਇੰਨੀ ਜ਼ਿਆਦਾ ਚੜ ਰਹੀ ਹੈ, ਈਵਨ ਸਾਹ ਲੈਣ 'ਚ ਬਹੁਤ ਪ੍ਰੋਬਲਮ ਹੋ ਰਹੀ ਹੈ ਸਾਨੂੰ।
ਹੂੰ।
ਤੇ ਅਸੀਂ ਕਾਫੀ ਦੇਰ ਤੋਂ ਬਸ ਇੱਥੇ ਸਾਰੇ ਇਕੱਠੇ ਹੋ ਕੇ ਐਕਸ਼ਨ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਗੈਸ ਤੇ ਜੋ ਪ੍ਰੋਬਲਮ ਹੈ ਉਹ ਠੀਕ ਹੋ ਸਕੇ, ਬਟ ਇਹ ਬਹੁਤ ਹੀ ਜ਼ਿਆਦਾ ਹਾਰਮਫੁਲ ਹੈ ਸਾਡੇ ਲਈ।
ਹੂੰ। ਕਿੰਨਾ ਟਾਈਮ ਹੋ ਗਿਆ ਇਹ ਜਿਹੜੀ ਗੈਸ ਲੀਕ ਹੁੰਦੀ ਆ?
ਅੱਜ ਤਾਂ ਸਾਢੇ ਸੱਤ ਵਜੇ ਦੀ ਹੋ ਰਹੀ ਹੈ।
ਨਹੀਂ, ਅ, ਕੋ- ਬਾਕੀ ਬੰਦਿਆਂ ਨੇ ਦੱਸਿਆ ਕਿ ਪਹਿਲਾਂ ਵੀ ਕਦੇ ਹੋਈ ਆ?
ਪਹਿਲਾਂ ਵੀ ਹੋ ਜਾਂਦੀ ਹੈ, ਹਾਂਜੀ, ਮਤਲਬ ਦੋ ਤਿੰਨ ਸਾਲਾਂ 'ਚ ਹੋ ਹੀ ਜਾਂਦਾ ਹੈ।
ਇਹਦੇ ਬਾਰੇ ਤੁਸੀਂ ਕਿਸੇ ਵੱ- ਅਧਿਕਾਰੀ ਨਾਲ ਜਾਂ ਫਿਰ ਡੀਸੀ ਕੇ ਆਫਿਸ ਕੰਪਲੇਂਟ ਕੀਤੀ?
ਕਹਿੰਦਾ ਜ਼ਿੰਮੇਵਾਰ ਇਹ ਹੋਣਗੇ, ਕੱਲ
ਹੂੰ।
ਇਹ ਕੱਲ ਨੂੰ ਕੋਈ ਗੱਲ ਹੋਵੇ, ਇਹ ਕਾਰਖਾਨੇ ਵਾਲੇ।
ਨੂੰ ਕੋਈ ਇਹਨਾਂ ਦੀ ਹੁੰਦੀ ਹੈ।
ਨਹੀਂ, ਐਕਸ਼ਨ ਜ਼ਰੂਰ ਲਿੱਤਾ ਗਿਆ ਹਮੇਸ਼ਾ, ਬਟ ਫਿਲਹਾਲ ਮੇਰੇ ਕੋਲ ਕੋਈ ਡਿਟੇਲਸ ਨਹੀਂ ਹੈ, ਉਹਦੇ ਇਹਨਾਂ ਕੋਲ ਜ਼ਿਆਦਾ ਡਿਟੇਲਸ ਨੇ।
ਇੱਕ ਮਿੰਟ। ਜੀ। ਓਕੇ। ਨਹੀਂ, ਅ, ਕੋਈ ਜਾਨੀ ਨੁਕਸਾਨ ਜਾਂ ਫਿਰ ਕਿਸੇ ਦੇ ਕੋਈ ਬਿਮਾਰੀ ਉਮਾਰੀ ਇਸ ਗੈਸ ਕਰਕੇ ਹੋਈ ਆ?
ਨਹੀਂ, ਇਸ ਤਰ੍ਹਾਂ ਦਾ ਤਾਂ ਕੋਈ ਮਾਮਲਾ ਨਹੀਂ ਹੈ, ਬਟ ਇਹ ਗੈਸ ਹਾਰਮਫੁਲ ਤਾਂ ਹੈ ਹੀ ਹੈ ਸਾਡੇ ਵਾਸਤੇ। ਇਸ ਤਰ੍ਹਾਂ ਤਾਂ ਨਹੀਂ ਹੈ ਕਿ ਇਸ ਤਰ੍ਹਾਂ ਦੇ ਮਾਹੌਲ 'ਚ ਤਾਂ ਨਹੀਂ ਅਸੀਂ ਰਹਿੰਦੇ ਨਾ।
ਜੀ ਜੀ। ਜਦੋਂ ਗੈਸ ਲੀਕ ਹੁੰਦੀ ਯਾਰ, ਇੱਥੇ ਦੇ ਲੋਕਾਂ ਨੂੰ ਕਿਹੜੀਆਂ ਪ੍ਰੋਬਲਮਸ ਆਉਂਦੀਆਂ ਨੇ?
ਡੈਫੀਨੇਟਲੀ ਰੈਸਪੀਰੇਟਰੀ ਪ੍ਰੋਬਲਮਸ ਤਾਂ ਆਉਂਦੀਆਂ ਹੀ ਆ। ਹੁਣ ਇਸ ਸਮੇਂ ਅਸੀਂ ਸਭ ਲੋਕ ਕਵਰ ਕਰਕੇ ਬੈਠੇ ਹਾਂ ਤੇ ਦਿਖ ਹੀ ਰਿਹਾ ਤੁਹਾਨੂੰ, ਈਵਨ ਤੁਸੀਂ ਮਹਿਸੂਸ ਕਰ ਰਹੇ ਹੋਵੋਗੇ ਕਿ ਕਿੰਨੀਆਂ ਅੱਖਾਂ ਵਿੱਚ ਜਲਨ ਹੋ ਰਹੀ ਹੈ।
ਜੀ। ਓਨਰ ਨਾਲ ਤੁਸੀਂ ਗੱਲ ਕੀਤੀ ਆ, ਉਹਨਾਂ ਦਾ ਕੀ ਕਹਿਣਾ?
S M Z news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।